ਹਾਂਜੀ, ਅੱਜ ਅਸੀਂ ਬਣਾਇਆ ਔਲੇ ਦਾ ਅਚਾਰ, ਵਿੱਚ ਪਾਇਆ ਥੋੜ੍ਹਾ ਜਿਹਾ ਅਦਰਕ। ਬਹੁਤ ਵਧੀਆ ਅਚਾਰ ਬਣਿਆ। ਇਹਦੇ ਲਈ ਲਏ ਅਸੀਂ ਇੱਕ ਕਿੱਲੋ ਔਲੇ ਜੀ ਅਤੇ ਅੱਧਾ ਕਿੱਲੋ ਲਿਆ ਸੀ ਅਦਰਕ। ਅਦਰਕ ਨੂੰ ਅਸੀਂ ਛਿੱਲ ਕੇ, ਧੋ ਕੇ ਚੀਰ ਲੈਣਾ ਅਤੇ ਜਿਹੜੇ ਔਲੇ ਹੈ, ਇਹਨਾਂ ਨੂੰ ਅਸੀਂ ਦਿੱਤੀ ਜੀ ਸਟੀਮ। ਉਬਾਲੇ ਨਹੀਂ ਹੈਗੇ, ਪਾਣੀ ਦੇ ਵਿੱਚ ਰੱਖ ਕੇ ਛਾਣਨੀ, ਉਹਦੇ ਵਿੱਚ ਆ ਦੇਖੋ ਸਟੀਮ ਕਰ ਲਏ ਅਸੀਂ ਔਲੇ। ਬਹੁਤ ਵਧੀਆ ਸਟੀਮ ਹੋਏ ਜੀ। ਦੇਖੋ, ਇਹਨਾਂ ਦਾ ਕਲਰ ਹੀ ਚੇਂਜ ਹੋ ਗਿਆ, ਕਿੰਨੇ ਸੋਹਣੇ ਲੱਗਦੇ ਆ। ਇਹਦੇ ਲਈ ਲਿਆ ਜੀ ਅਸੀਂ ਮਸਾਲਾ: ਰਾਈ, ਕਾਲੀਆਂ ਮਿਰਚਾਂ, ਮੇਥੇ, ਜੀਰਾ ਅਤੇ ਥੋੜ੍ਹੀ ਜਿਹੀ ਵਿੱਚ ਦਾਲਚੀਨੀ ਪਾਈ ਹੈ। ਮਸਾਲੇ ਤਾਂ ਤੁਸੀਂ ਆਪਣੀ ਲੋੜ ਅਨੁਸਾਰ ਪਾ ਸਕਦੇ ਆ ਜੀ, ਜ਼ਰੂਰੀ ਨਹੀਂ ਕਿ ਇਹੀ ਮਸਾਲੇ ਪਾਉਣੇ ਆ। ਇਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਰੋਸਟ ਕਰ ਲਿਆ ਅਤੇ ਉਹਦੇ ਬਾਅਦ ਅਸੀਂ ਇਹਨੂੰ ਪੀਹ ਕੇ ਰੱਖ ਲਿਆ। ਅਤੇ ਦੂਜੇ ਪਾਸੇ ਅਸੀਂ ਰੱਖ ਲਈ ਕੜਾਹੀ। ਕੜਾਹੀ ਦੇ ਵਿੱਚ ਪਾ ਲਿਆ ਸੀ ਤੇਲ ਅਤੇ ਸਾਰੇ ਮਸਾਲੇ ਸਾਡੇ ਰੈਡੀ ਹੈ ਜੀ: ਹਲਦੀ, ਨਮਕ, ਕਲੌਂਜੀ ਅਤੇ ਉਹ ਸਾਡਾ ਪੀਸਿਆ ਹੋਇਆ ਮਸਾਲਾ ਅਤੇ ਅਦਰਕ ਵੀ ਸਾਡਾ ਤਿਆਰ ਹੈ। ਇਹ ਅਸੀਂ ਔਲੇ ਆ ਜੀ, ਔਲਿਆਂ ਦੇ ਵਿੱਚੋਂ ਸਾਰੀਆਂ ਗਿਟਕਾਂ ਕੱਢ ਦਿੱਤੀਆਂ, ਇੱਦਾਂ ਸਾਰਿਆਂ ਦੀਆਂ ਦੂਜੀਆਂ ਬਣਾ ਲਈਆਂ ਅਤੇ ਇਹਨਾਂ ਸਾਰਿਆਂ ਨੂੰ ਮਸਾਲਾ ਲੱਗ ਜਾਣਾ, ਇਸੇ ਤਰ੍ਹਾਂ ਵਧੀਆ ਢੰਗ ਨਾਲ ਬਣ ਜਾਣਾ ਹੈ। ਤੇਲ ਸਾਡਾ ਗਰਮ ਹੋ ਗਿਆ ਜੀ। ਇਹਦੇ ਵਿੱਚ ਅਸੀਂ ਪਾਇਆ ਪਹਿਲਾਂ ਗਾਜਰਾਂ ਦਾ ਅਚਾਰ, ਉਹਦੇ ਵਿੱਚ ਅਸੀਂ ਫੇਰ ਦੁਬਾਰਾ ਇਹੀ ਸ਼ੁਰੂ ਕਰ ਦਿੱਤਾ। ਇਹਦੇ ਵਿੱਚ ਅੱਧਾ ਚਮਚਾ ਹਿੰਗ ਦਾ ਪਾਇਆ ਸੀ ਪਹਿਲਾਂ। ਹਿੰਗ ਵੀ ਵਧੀਆ ਹੁੰਦੀ ਆ, ਜ਼ਰੂਰੀ ਹੈ। ਅਤੇ ਅਸੀਂ ਹੁਣ ਸਾਰੇ ਮਸਾਲੇ ਇਹਦੇ ਵਿੱਚ ਪਹਿਲਾਂ ਭੁੰਨ ਲੈਣੇ, ਦੋ ਪੰਜ ਦਸ ਸਕਿੰਟ ਲਈ ਭੁੰਨਾਂਗੇ ਇਹਨਾਂ ਨੂੰ। ਉਹਦੇ ਬਾਅਦ ਅਸੀਂ ਫਿਰ ਸਾਰਾ ਸਮਾਨ ਪਾਵਾਂਗੇ। ਹਲਦੀ ਥੋੜ੍ਹੀ ਜਿਹੀ ਪਹਿਲਾਂ ਪਾ ਲਈ ਕਿ ਕੱਚੀ ਵੈਸੇ ਸਮੈਲ ਆਉਣ ਲੱਗ ਪੈਂਦੀ ਹੈ, ਭੁੱਜੀ ਵੀ ਵਧੀਆ ਹੋ ਜਾਂਦੀ ਹੈ। ਸਾਰੇ ਮਸਾਲੇ ਪਾ ਤੇ ਵਿੱਚ। ਮਸਾਲਿਆਂ ਨੂੰ ਥੋੜ੍ਹਾ ਭੁੰਨ ਕੇ ਅਤੇ ਫਿਰ ਵਿੱਚ ਪਾ ਦੇਣੇ ਔਲੇ। ਬਹੁਤ ਵਧੀਆ ਬਣਦਾ, ਖਰਾਬ ਨਹੀਂ ਹੁੰਦਾ, ਜਿੰਨਾ ਚਿਰ ਮਰਜ਼ੀ ਰੱਖ ਲਓ ਤੁਸੀਂ, ਇੱਦਾਂ ਅਚਾਰ ਬਣਿਆ ਵਾ। ਇਹ ਜਿਹੜੀ ਔਲੇ ਅਸੀਂ ਬਣਾ ਕੇ ਰੱਖੇ ਵੇ ਤੇ ਕਰਕੇ ਸਾਰੇ ਗਿਟਕਾਂ ਕੱਢ ਦਿੱਤੀਆਂ ਸਾਰੀਆਂ ਵਿੱਚੋਂ। ਇਹਨਾਂ ਨੂੰ ਹੁਣ ਇੱਕ ਮਿੰਟ ਲਈ ਸਟੀਮ ਦੇਵਾਂਗੇ ਪਹਿਲਾਂ ਇਕੱਲੇ ਔਲਿਆਂ ਨੂੰ। ਔਲੇ ਸਾਡੇ ਦੇਖੋ ਜੀ ਕਿੰਨੇ ਸੋਹਣੇ ਬਣ ਗਏ। ਹੁਣ ਇਹਦੇ ਵਿੱਚ ਪਾ ਦੇਣਾ ਸੀ ਅਦਰਕ। ਇਹਨਾਂ ਨੂੰ ਫਿਰ ਕਰਾਂਗੇ ਮਿਕਸ। ਮਿਕਸ ਕਰਕੇ ਫਿਰ ਦੋ ਕੁ ਮਿੰਟ ਇਹਨੂੰ ਸਟੀਮ ਦੇ ਦੇਣੀ ਹੈ। ਇਹ ਲਓ ਜੀ, ਹੁਣ ਇਹ ਤੁਹਾਨੂੰ ਕਿੰਨਾ ਸੋਹਣਾ ਕਲਰ ਬਣ ਗਿਆ ਇਹਦਾ, ਕਿੰਨਾ ਸੋਹਣਾ ਅਚਾਰ। ਬੰਦ ਕਰਕੇ ਡੱਬੇ 'ਚ ਪਾ ਕੇ ਰੱਖ ਲਓ ਜੀ, ਭਾਵੇਂ ਸਾਲ ਭਰ ਰੱਖ ਛੱਡੋ, ਖਰਾਬ ਨਹੀਂ ਹੁੰਦਾ ਇਹ। ਥੋੜ੍ਹਾ ਜਿੱਦਾਂ ਤੇਲ 'ਚ ਭੁੰਨ ਕੇ ਬਣਾਇਆ ਵਾ।
ਅਤੇ ਜੋ ਖਟਿਆਈ ਦੀ ਜਗ੍ਹਾ ਸਾਡੇ ਨਿੰਬੂ ਪਏ ਤੇ ਜੀ, ਉਹਦਾ ਅਸੀਂ ਰਸਾ ਕੱਢ ਲਿਆ ਵਿੱਚੋਂ। ਤੁਸੀਂ ਸਿਰਕਾ ਵੀ ਪਾ ਸਕਦੇ ਆ, ਜੇ ਸਿਰਕਾ ਨਹੀਂ ਹੈ ਤਾਂ ਨਿੰਬੂ ਪਾ ਨਿੰਬੂਆਂ ਦਾ ਰਸਾ ਪਾ ਸਕਦੇ ਆ, ਨਿੰਬੂ ਨਹੀਂ ਤਾਂ ਵਿੱਚ ਸਿਰਕਾ ਪਾ ਦਿਓ। ਪਾ ਥੋੜ੍ਹੇ ਜਿਹੇ ਵਿੱਚ ਰਲਣ ਤੋਂ ਬਾਅਦ ਦੇਖੋ, ਕਿਹਨੂੰ ਕਿਹਨੂੰ ਪਸੰਦ ਆਇਆ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਇਹ ਲਓ ਜੀ, ਸਾਡਾ ਅਚਾਰ ਬਣ ਕੇ ਹੋ ਗਿਆ ਰੈਡੀ, ਦੇਖੋ ਜੀ।